ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਪਹਿਲਾ ਦਿਨ ਆ ਵਲੌਗ ਕਰਨ ਦਾ। ਅੱਜ ਅਸੀਂ ਪਹਿਲੇ ਪਹਿਲੇ ਦਿਨ ਕਰਨ ਲੱਗੇ ਆਂ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰਨਾ, ਫੋਲੋ ਕਰਨਾ। ਤੇ ਅੱਜ ਸਾਨੂੰ ਨਾ ਪਹਿਲਾ ਦਿਨ ਆ ਤੇ ਅਸੀਂ
ਸਾਨੂੰ, ਹਾਂ, ਅੱਜ ਸਾਡਾ ਪਹਿਲਾ ਦਿਨ ਏ, ਸਾਨੂੰ ਸ਼ੇਅਰ, ਕਮੈਂਟ, ਲਾਈਕ ਕਰਨਾ। ਇਹ ਆ ਸਾਡਾ ਪਿੰਡ ਹੈ ਜੀ, ਲੌਂਗੀਵਿੰਡ। ਅੱਜ ਅਸੀਂ ਤੁਹਾਨੂੰ ਅੱਗੇ ਵੀਡੀਓ ਵਿੱਚ ਦੱਸਿਆ, ਪਹਿਲਾ ਵਲੌਗ ਬਣਾਇਆ ਸੀ। ਤੇ ਚਲੋ, ਵਾਹਿਗੁਰੂ ਕਿਰਪਾ ਕਰੇਗਾ। ਆ ਹੁਣ ਅਸੀਂ ਦੁਕਾਨ ਤੇ ਆਏ ਆਂ ਤੇ ਇਹ ਮੇਰਾ ਪੁਰਾਣਾ ਦੋਸਤ ਕੁਲਦੀਪ ਸਿੰਘ ਭੁੱਲਰ ਸਾਹਿਬ ਜੀ, ਇਹ ਮੇਰਾ ਦੋਸਤ ਹੈ ਪੁਰਾਣਾ, ਇਹ ਇੱਕ ਸਾਲ ਤੋਂ ਸਿੱਖੀ ਨਾਲ ਜੁੜ ਗਿਆ। ਤੇ ਚਲੋ, ਇਹਨੂੰ ਵੇਖ ਕੇ ਸਾਨੂੰ ਵੀ ਪ੍ਰਭਾਵ ਪਿਆ ਸੀ ਥੋੜ੍ਹਾ ਜਿਹਾ, ਕਿਉਂ ਅਸੀਂ ਇਕੱਠੇ ਕੰਮ ਕਰਦੇ ਰਹੇ ਆਂ 2 ਸਾਲ। 2 ਸਾਲ ਅਸੀਂ ਇਕੱਠੇ ਕੰਮ ਕਰਦੇ ਰਹੇ ਤੇ ਹੁਣ ਸਾਨੂੰ 6 ਕੁ ਮਹੀਨੇ ਹੋ ਗਏ।
ਚਾਰ ਬਣਾ ਤੇ, ਚਾਰ ਖਾਲਸੇ ਸਜਾ ਤੇ ਚਾਰ।
ਹਾਂ, ਇਹ ਹੁਣ ਚਲੋ ਵੇਖੋ ਵੇਖ, ਜਿਵੇਂ ਕੋਈ ਯਾਰ ਸੀ, ਯਾਰਾਂ ਨੂੰ ਯਾਰ ਕਹਿੰਦੇ ਆ ਨਾ, ਹੁਣ ਇਹਦੇ ਨਾਲ ਆਪਣੀ ਪੱਕੀ ਦੋਸਤੀ ਤੇ ਇਹਨੇ ਆਪਾਂ ਨੂੰ ਕਿਹਾ ਸੀ ਵੀ ਖਾਲਸੇ ਬਣਨਾ ਹੈ। ਹੁਣ ਇਹਦੇ ਆਖੇ ਆਪਾਂ ਖਾਲਸੇ ਬਣੇ ਆਂ, ਬਾਜਾਂ ਵਾਲਾ ਕੋਈ ਨਹੀਂ ਸਾਨੂੰ ਹੋਰ ਸ਼ਕਤੀ ਬਖਸ਼ੇਗਾ, ਹੋਰ ਖਾਲਸੇ ਬਣਾਵਾਂਗੇ।
ਸ਼ੇਰ ਸਿੰਘ ਵਾਲਿਆਂ ਨੂੰ।
ਅੱਜ ਕੋਈ ਗੱਲ ਨਹੀਂ, ਇਹ ਸਾਡਾ ਅਜੇ ਪਹਿਲਾ ਵਲੌਗ ਏ। ਹਾਂ। ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਸਾਰੀਆਂ ਕਹਾਣੀਆਂ ਦੱਸਾਂਗੇ।
ਵਲੌਗ ਸਾਰੇ ਖੁੱਲ੍ਹਣੇ ਆ ਜੀ।
ਸਾਰੇ ਖੁੱਲ੍ਹਣਗੇ ਅਜੇ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਆਪਦੀਆਂ ਹੌਲੀ ਹੌਲੀ ਸਾਰੀ
ਸਾਰੇ ਅਟੈਚ ਕਰ ਲੈਣੇ।
ਆਹ ਮਾਸੜ ਜਾਂਦਾ ਹੈ, ਮਾਸੜ ਮਾਰੀ। ਹੋਰ ਮਾਸੜ ਜੀ, ਸਤਿ ਸ੍ਰੀ ਅਕਾਲ ਜੀ। ਇਹ ਮਾਸੜ ਏ ਸਾਡਾ ਤੇ ਇਹ ਮਾਸੜ ਠੀਕ ਹੋਇਆ ਫਿਰ ਤਾਂ ਲੱਗਦਾ। ਆਹ ਵੇਖੋ ਜੀ। ਹਾਂ। ਇਹ ਮਾਸੜ ਵੀ ਸਾਡਾ, ਚਲੋ ਕੋਈ ਗੱਲ ਨਹੀਂ, ਅਸੀਂ ਨੇੜੇ ਨੂੰ ਆਇਆ ਇਹ ਸਾਨੂੰ ਰੱਖਦੇ ਆ, ਚੱਲ ਪੁੱਤਰਾਂ ਦੇ ਰਾਹੀਂ, ਕੋਈ ਗੱਲ ਨਹੀਂ। ਹੋਰ ਮਾਸੜਾ, ਇਹ ਅੱਜ ਆਪਣਾ ਪਹਿਲਾ ਵਲੌਗ ਤਿਆਰ ਹੁੰਦਾ ਪਿਆ, ਠੀਕ ਹੈ ਮਾਸਟਰ ਜੀ? ਤੇ ਕੋਈ ਗੱਲ ਨਹੀਂ, ਤੁਸੀਂ ਸਿਆਣੇ ਬੰਦੇ, ਜੇ ਕੋਈ ਮਾੜੀ ਮੋਟੀ ਕੋਈ ਗਲਤੀ ਵੀ ਹੋਈ ਤੇ ਸਾਨੂੰ ਤੁਸੀਂ ਜ਼ਰੂਰ ਦੱਸਣਾ। ਪਰ ਅਸੀਂ, ਹਾਂ।
ਸਾਥ ਦਿਆ ਕਰੋ ਸਾਡਾ ਸਾਥ।
ਬਸ ਗੱਲ ਇਹੋ ਹੀ ਹੁੰਦੀ ਹੈ ਕਿ ਮਾੜਾ ਮੋਟਾ ਪੂਰਾ ਪਰਾਂ ਅਸੀਂ ਕਿਹੜਾ ਵੀ ਕੋਈ ਵੱਡੇ ਬਲੌਗਰ ਹਾਂ। ਹਾਂ। ਮਹਾਰਾਜ ਕੋਈ ਨਹੀਂ ਮੱਤ ਬਖਸ਼ੇਗਾ ਹੌਲੀ ਹੌਲੀ। ਸਾਨੂੰ ਵੀ ਸ਼ੇਅਰ, ਕਮੈਂਟ, ਲਾਈਕ ਲੋਕ ਕਰਨਗੇ, ਪਰ ਅਸੀਂ ਵੀ ਇਹਨਾਂ ਮੈਂ ਕਿ ਵੀਡੀਓ ਦੱਸ ਕੇ ਹਟਿਆ ਕਿ ਅੱਗੇ ਮੈਂ ਕੁਲਦੀਪ ਵੀਡੀਓ 'ਚ ਦੱਸ ਕੇ ਹਟਿਆ ਵੀ ਕੋਈ ਅਸੀਂ ਇੰਨੇ ਤਗੜੇ ਪਰਿਵਾਰ ਚੋਂ ਨਹੀਂ, ਅਸੀਂ ਮਾਤੜ ਜਿਹੇ ਤੇ ਸਿੱਧੇ ਸਿੱਧ ਪੱਧਰੇ ਜਿਹੇ ਆ। ਸਾਡਾ, ਹਾਂਜੀ, ਸਾਡਾ ਕੋਈ ਕਾਰੋਬਾਰ ਚਲੋ ਕੋਈ ਨਹੀਂ, ਅਸੀਂ ਮਿਹਨਤ ਮਜ਼ਦੂਰੀ ਕਰਦੇ ਆਂ। ਉਹਨੇ ਬਾਜਾਂ ਵਾਲੇ ਦਾ ਨਾਂ ਲਈਦਾ ਦੋ ਟਾਈਮ, ਮਹਾਰਾਜ ਸੱਚੇ ਪਾਤਸ਼ਾਹ ਖਾਣਾ ਪਾਣੀ ਦੋ ਟਾਈਮ ਦਿੰਦਾ, ਰੋਟੀ ਛਕੀ ਜਾਈਦੀ। ਕੰਮ ਅਸੀਂ ਦੱਸਾਂਗੇ ਤੁਹਾਨੂੰ, ਹੌਲੀ ਹੌਲੀ ਦੱਸਾਂਗੇ ਵੀ ਅਸੀਂ ਕਾਰੋਬਾਰ ਕੀ ਕਰਦੇ ਆਂ, ਪਰ ਅਜੇ ਸਾਡਾ ਅੱਜ ਪਹਿਲਾ ਵਲੌਗ ਹੈ, ਤੁਹਾਨੂੰ ਅਸੀਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਦਾ ਲੱਗਾ ਤੁਹਾਨੂੰ ਜਿਹੜਾ ਆਪਾਂ 3-4 ਮਿੰਟਾਂ ਦਾ ਵਲੌਗ ਪਾਇਆ ਹੈ? ਮੈਨੂੰ ਜਾਣ ਕੇ ਬੜੀ ਖੁਸ਼ੀ ਹੋਈ ਕਿ ਤੁਹਾਨੂੰ ਵਧੀਆ ਬਹੁਤ ਲੱਗਾ ਹੋਣਾ ਹੈ। ਗਾਂਹ ਆਪਾਂ 5-7 ਮਿੰਟਾਂ ਦਾ ਵਲੌਗ ਪਾਵਾਂਗੇ। ਤੁਸੀਂ ਮੇਰਾ ਭਰਾ ਬਣ ਕੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਇਹ ਨਹੀਂ ਭੁੱਲਣਾ। ਮੇਰਾ ਭਰਾ ਬਣ ਕੇ ਨਵੀਆਂ ਵੀਡੀਓ ਹੁਣ ਬਣਾ ਕੇ ਤੁਹਾਨੂੰ ਪਾ ਕੇ ਗਾਂਹ ਗਾਂਹ ਤੁਹਾਨੂੰ ਅੱਗੇ ਵੀ ਬਹੁਤ ਸ਼ੈਆਂ ਵਿਖਾਵਾਂਗੇ। Dhanwad.